ਆਵੇ ਇੱਧਰ ਵੀ। ਆਹ ਰਾਤੀਂ ਨਾ ਹਨੇਰੀ ਨੇ ਜ਼ਿਆਦਾ ਈ ਖਲਾਰਾ ਪਾ ਤਾ। ਇਹ ਰੋਜ਼ ਈ ਹਨੇਰੀ ਦਾ ਤੇ ਜ਼ਿਆਦਾ ਈ ਨਾ, ਰੋਜ਼ ਸਫਾਈ ਕਰੋ, ਖਲਾਰਾ ਓਨਾ ਈ। ਕੱਚੇ ਵਿਹੜੇ ਦਾ ਤੇ ਫੇਰ ਹਾਲ ਈ ਉਹੋ ਆ ਨਾ। ਗਿੰਦੂ, ਗਿੰਦੂ ਪੁੱਤ, ਵਿਨੋਦ ਉੱਠਿਆ ਈ ਨਹੀਂ ਆ ਵੀਰੇ, ਉਹਨੂੰ ਠਾਲ, ਅਜੇ ਤੱਕ ਉੱਠਿਆ ਕਿਉਂ ਨਹੀਂ ਆ? ਜਾ, ਉਹ ਆਂਹਦਾ ਸੀ ਮੈਂ ਜਾਣਾ ਵਾ ਤੇ ਮੈਂ ਵੀ ਨਹੀਂ ਸਵੇਰੇ ਠਾਲਿਆ। ਮੈਂ ਕਿਹਾ ਚੱਲ ਘੜੀ ਪੈ ਲੂਗਾ, ਮੁੜ ਕੇ ਸਾਰੀ ਦਿਹਾੜੀ ਗਰਮੀ ਦੇ ਵਿੱਚ ਤੁਰੇ ਜਾਣਾ ਵਾ। ਜਾ ਆਵਾਜ਼ ਮਾਰ ਵੀਰ ਨੂੰ, ਮੈਂ ਮਸਾਂ ਬੋਕਰ ਈ ਵੱਜਣੀ ਮੇਰੀ ਤੇ ਮੈਂ ਰੋਟੀ ਬਣਾਉਣੀ ਆ ਗੀ। ਆਹ ਪਾਣੀ ਕਿੱਥੋਂ ਡੁੱਲ੍ਹਾ ਵਾ? ਇਹ ਕਿਹਨੇ ਪਾਣੀ ਡੋਲ੍ਹਿਆ ਹੈਂ? ਵੇ ਗਿੰਦੂ, ਵੇ ਗਿੰਦੂ। ਗਿੰਦੂ, ਵੇਖ ਪੁੱਤ, ਆ ਵੇਖ ਕੀ ਪਿਆ। ਆ ਵੇਖ, ਆ ਵੇਖ ਕਿਹਨੇ ਕੀ, ਆ ਵੇਖ ਮੈਂ ਪਾਣੀ ਡੁੱਲ੍ਹਾ, ਮੈਂ ਬੋਕਰ ਮਾਰਨ ਡਈ। ਮੈਂ ਕਿਹਾ ਹਾਏ ਪਾਣੀ ਕਿਹਨੇ ਡੋਲ੍ਹਿਆ।
ਇਹ ਕੀ ਪਿਆ ਵਾ?
ਪਿਆ ਪੁੱਤ, ਆ ਕਿਸੇ ਨੇ ਕੁਛ ਕਰਤਾ ਈ ਓ ਆਪਣੇ ਘਰ। ਹਾਏ ਮਾਂ ਮਰ ਜੇ, ਮੇਰੇ ਪੁੱਤ ਨੇ ਅੱਜ ਪਹਿਲੇ ਦਿਨ ਕੰਮ ਤੇ ਵੀ ਜਾਣਾ ਤੇ ਕਿਹਨੇ ਕੁਛ ਕਰਤਾ। ਧੰਨ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ, ਸਰਬੱਤ ਦਾ ਭਲਾ ਕਰਿਓ। ਤੇ ਕਿਹਨੇ ਕੁਛ ਕਰ ਦਿੱਤਾ ਈ ਓ।
ਇਹ ਕੀਤਾ ਕਿਹਨੇ ਹੋਊਗਾ?
ਤੂੰ ਉੱਤੇ ਨਾ ਹੋ, ਜਾ ਵੀਰ ਨੂੰ ਆਵਾਜ਼ ਮਾਰ, ਜਾ ਵੀਰ ਨੂੰ ਆਵਾਜ਼ ਮਾਰ। ਹਾਏ ਮੈਂ ਮਰ ਗਈ। ਆਹ ਦੱਸ ਕਿਸੇ ਨੇ ਕੀ ਲੈਣਾ ਸੀ ਸਾਡੇ ਕੋਲੋਂ ਤੇ ਮੈਂ ਕਿਹਨੂੰ ਦੱਸਾਂ ਹੁਣ? ਪੁੱਤ ਆਓ ਵੇ ਭੱਜ ਕੇ, ਆ ਵੇਖ ਕੀ ਕਰਤਾ ਵਾ। ਕਿਤੇ ਗੁਰੂ ਮਹਾਰਾਜ ਗਾੜੀ ਅਰਦਾਸ ਬੇਨਤੀ ਕਰੋ, ਇਹ ਪਾਪਣ ਕਿਹੜੀ ਏਦਾਂ ਕਰ ਗਈ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੂੰ ਹੀ ਆ ਸਭ ਦਾ ਭਲਾ ਕਰੀਂ ਦਾਤਿਆ, ਸਭ ਦਾ ਭਲਾ ਕਰੀਂ ਵਾਹਿਗੁਰੂ। ਕਰਨ ਵਾਲੀ ਦਾ ਵੀ ਭਲਾ ਕਰੀਂ ਦਾਤਿਆ, ਕਰਨ ਵਾਲੀ ਦਾ ਵੀ ਭਲਾ ਕਰੀਂ।
ਆ ਵੇਖੋ ਪੁੱਤ, ਆ ਕਿਸੇ ਨੇ ਕੀ ਕੀਤਾ, ਵੇਖ ਵੇਖ, ਆ ਵੇਖ, ਆਵੇ ਪਾਣੀ ਡੋਲਿਆ ਇੱਥੇ। ਇੱਧਰ ਉੱਤੇ ਨਾ ਚੜ ਜਿਓ ਮੇਰਾ ਪੁੱਤ। ਆ ਵੇਖੋ ਕੀ ਕੀਤਾ ਕਿਸੇ ਨੇ।
ਆਵੇ ਉਧਰ ਵੀ ਪਾਣੀ ਰੋੜਿਆ ਕਿਸੇ ਨੇ,
ਇਹ ਕਿਹਦਾ ਬੇੜਾ ਗਰਕ ਹੋ ਗਿਆ ਵਾ?
ਹਾਏ, ਕੀ ਪਤਾ ਪੁੱਤ, ਆਵੇ ਇੱਧਰ ਵੀ ਪਾਣੀ ਡੁੱਲਾ, ਉੱਧਰ ਵੀ, ਉੱਥੇ ਵੀ ਡੋਲਿਆ ਹੀ ਜਾਪਦਾ।
ਇੱਧਰ ਵੀ ਪਾਣੀ ਰੋੜਿਆ।
ਉਹ ਵੇਖ ਸੁੱਕਾ ਵਾ ਕੱਚਾ।
ਇਹ ਤੂੰ ਹੁਣ ਵੇਖਿਆ ਮੰਮੀ?
ਆ ਮੈਂ ਤੇ ਬੋਕਰ ਮਾਰਨ ਡਈ ਪੁੱਤ, ਮੈਂ ਬੂਹਾ ਖੋਲਿਆ, ਮੈਨੂੰ ਆ ਅੰਦਰ ਬਾਹਰੋਂ ਦਿਖਿਆ, ਅੰਦਰ ਬਾਹਰੋਂ ਵੀ ਆ ਪਾਣੀ ਕਿੰਨੇ ਡੋਲਿਆ ਹੋਇਆ ਸਾਡੇ ਬੂਹੇ ਗਾੜੀ, ਤੇ ਉਹ ਮੈਂ ਵੇਖਿਆ ਤੇ ਆਹ।
ਹੂੰ। ਮੰਮੀ, ਰਾਤੀ ਜਦੋਂ ਮੈਂ ਨਹੀਂ ਆਇਆ ਬਾਹਰ, ਉਦੋਂ ਕੁ ਮੈਂ ਆਵਾਜ਼ ਵੀ ਸੁਣੀ ਆ ਭਾਂਡੇ ਡਿੱਗਣ ਦੀ।
ਹਾਂ।
ਤੇ
ਕਿੰਨੇ ਕੁ ਵਜੇ ਤੂੰ ਆਇਆ ਸੀ ਬਾਹਰ?
ਮੈਨੂੰ ਲੱਗਦਾ ਮੈਂ 11-12 ਵਜੇ ਦੇ ਵਿੱਚ ਆਇਆ ਸੀਗਾ, ਤੇ ਉਦੋਂ ਇੱਥੇ ਭਾਂਡੇ, ਮੈਂ ਉੱਥੇ ਹੱਥ ਧੋਣ ਡਿਆ ਤੇ ਮੈਨੂੰ ਭਾਂਡੇ ਡਿੱਗਣ ਦੀ ਆਵਾਜ਼ ਵੀ ਆਈ, ਤੇ ਮੈਂ ਬੂਹਾ ਖੋਲ ਕੇ ਬਾਹਰ ਆ ਕੇ ਵੇਖਿਆ ਵੀ ਆ।
ਹਾਂ।
ਤੇ ਮੈਨੂੰ ਨਹੀਂ ਕੋਈ ਵੀ ਦਿਖਿਆ ਤੇ ਨਾ ਹੀ ਮੈਨੂੰ ਆਹ ਦਿਖਿਆ ਰਾਤ ਉਦੋਂ।
ਇਹ ਪੁੱਤ ਕਿਸੇ ਨੇ ਕਾਰਾ ਕਰਤਾ, ਤੂੰ ਕਿਤੇ ਦੇ ਉੱਤੇ ਤੇ ਨਹੀਂ ਚੜ ਗਿਆ ਰਾਤ? ਇਹ ਕਿਤੇ ਕਿਸੇ ਦੇ ਕੰਨ ਭਿਣਕ ਨਾ ਲੱਗ ਗਈ ਹੋਵੇ ਵੀ ਉਹਨਾਂ ਦੇ ਮੁੰਡੇ ਨੇ ਕੰਮ ਤੇ ਜਾਣਾ ਵਾ। ਚੱਲ ਅੱਛਾ, ਕੋਈ ਗੱਲ ਨਹੀਂ ਆ।
ਮੈਂ ਉਹਦਾ ਬਾਹਰ ਨਿਕਲ ਕੇ ਤੇ ਵੇਖਿਆ ਸੀਗਾ, ਹੁਣ ਮੈਨੂੰ ਨਹੀਂ ਪਤਾ ਵੀ ਹੈਗਾ ਸੀ ਕਿ ਨਹੀਂ।
ਬਾਬੇ ਦੀਪ ਸਿੰਘ ਦੇ ਸਰੋਵਰ ਦਾ ਜਲ ਵਾ ਟਾਹਲਾ ਸਾਹਿਬ ਦਾ, ਤਾਂ ਕੋਈ ਨਹੀਂ, ਮੈਂ ਉਹ ਛੱਟਾ ਦਿੰਨੀ ਆ, ਕੋਈ ਗੱਲ ਨਹੀਂ ਆ। ਇਹਨੂੰ ਚੁੱਕ ਕੇ ਉਧਰ ਮਾਰਦੀ ਆਂਗੀ ਤੇ ਚੱਲ ਕੋਈ ਗੱਲ ਨਹੀਂ, ਜਾ ਕੋਈ ਨਹੀਂ, ਅੰਮ੍ਰਿਤ ਲਿਆ, ਟਾਹਲਾ ਸਾਹਿਬ ਦਾ ਅੰਮ੍ਰਿਤ ਵਾ ਨਾ ਆਪਣੇ ਘਰ, ਜਾ ਲਿਆ, ਮੈਂ ਛੱਟਾ ਦੇਵਾਂ। ਕੋਈ ਗੱਲ ਨਹੀਂ, ਜਾ ਮੇਰਾ ਪੁੱਤ ਜਾ। ਮੁੰਡੇ ਨੇ ਜਾਣਾ ਵੀ ਅੱਜ ਤੇ ਮੈਨੂੰ ਲੱਗਦਾ ਉੱਤੇ ਚੜ ਗਿਆ ਹੀ ਰਾਤ, ਆਵੇ ਉਹਦੇ ਉੱਤੇ ਮਿੱਟੀ ਲੱਗੀ ਤੇ ਕਿਤੇ ਜੇ।
ਪਤਾ ਨਹੀਂ ਮੰਮੀ, ਮਿੱਟੀ ਉਹਦੇ ਪੈਰ ਨਾਲ ਲੱਗੀ ਜਾਂ ਉੱਦਾਂ ਲੱਗੀ ਆ, ਤੂੰ ਇਹ ਨਾ ਟੈਨਸ਼ਨ ਲੈ।
ਨਹੀਂ ਨਹੀਂ ਪੁੱਤ, ਟੈਨਸ਼ਨ ਕਿਉਂ ਨਹੀਂ ਆ? ਟੈਨਸ਼ਨ ਤੇ ਪੁੱਤ ਹੁੰਦੀ ਆ ਨਾ। ਕਿਸੇ ਨੇ ਸਾਡੇ ਕੋ, ਅਸੀਂ ਕਿਸੇ ਨੂੰ ਕੀ ਕਹਿੰਦੇ ਆ, ਸਾਡਾ ਕੋ ਕਿਸੇ ਨੇ ਕੀ।
ਉਹ ਕੁੱਖ ਨਹੀਂ ਹੁੰਦਾ, ਉਹ ਗੁਰੂ ਮਹਾਰਾਜ ਹੈਗਾ ਵਾ, ਕੁੱਖ ਨਹੀਂ ਹੁੰਦਾ, ਤੂੰ ਐਵੇਂ ਟੈਨਸ਼ਨ ਨਾ ਲਈ ਜਾ। ਇਹਨੂੰ ਚੁੱਕ ਕੇ ਪਰੇ ਮਾਰਦੇ ਆ ਤੇ ਇੱਥੇ ਬੋਕਰ ਮਾਰਦੇ ਕੰਮ ਖਤਮ ਕਰ ਦੂੰ।
ਨਾ ਪੁੱਤ, ਏਦਾਂ ਕਿੱਦਾਂ, ਮੈਨੂੰ ਤੇ ਟੈਨਸ਼ਨ ਹੋਣ ਡਈ ਆ। ਕਿਸੇ ਨੇ ਸਾਡੇ ਕੋਲੋਂ ਕੀ ਲੈਣਾ ਵਾ ਦੱਸ? ਅਸੀਂ ਕਿਹੜਾ ਕਿਸੇ ਨੂੰ ਕੁਛ ਕਹਿੰਦੇ ਆ?
ਉਹ ਟੈਨਸ਼ਨ ਲਿਆ ਥੋੜਾ ਕੁੱਖ ਵੀ ਹੁੰਦਾ ਵਾ।
ਅਸੀਂ ਤੇ ਆਪਣੇ ਘਰ ਮਾੜੀ ਚੰਗੀ ਰੋਟੀ ਖਾਂਦੇ ਆਂਗੇ।
ਜਿੰਨੇ ਕੀਤਾ ਉਹਦਾ ਵੀ ਭਲਾ ਹੋਵੇ, ਜਿੰਨੇ ਕੀਤਾ ਉਹਦਾ ਵੀ ਭਲਾ ਹੋਵੇ। ਚੁੱਕ ਕੇ ਪਰੇ ਮਾਰ ਇਹਨੂੰ, ਇਹਦੇ ਛੱਟਾ ਦੇ ਦੇ।
ਲਿਆ। ਨਹੀਂ, ਮੈਂ ਦਿੰਨੀ ਆ, ਤੂੰ ਲਿਆ ਤੂੰ ਪਤਾ।
ਉਹ ਲਿਆ ਮੰਮੀ। ਉਹ ਮੈਂ ਰਾਤੀ ਆਵੇ ਇੱਥੇ ਬਾਹਰ ਤੁਰਿਆ ਫਿਰਦਾ, ਮੈਂ ਸੁੱਟ ਦਿੰਦਾ ਵਾਂ।
ਕੋਈ ਨੀ, ਤੂੰ ਲਿਆ, ਮੈਂ ਦਿੰਨੀ ਛੱਟਾ, ਮੈਂ ਸਭ ਕੁਝ। ਜਾਓ ਤੁਸੀਂ ਆਪਣਾ ਕੰਮ ਕਰੋ, ਮੈਂ ਕਰ।
ਲੈ
ਅਸੀਂ ਚੁੱਕ ਕੇ ਪਰੇ ਮਾਰਦੇ ਆ, ਛੱਟਾ ਦੇ ਦਿੰਦੇ ਆ।
ਵਾਹ ਮਹਾਰਾਜ ਸੱਚੇ ਪਾਤਸ਼ਾਹ, ਬਾਬਾ ਦੀਪ ਸਿੰਘ ਜੀ,
ਤੂੰ ਐਵੇਂ ਡਰੀ ਜਾਨੀ ਆ।
ਚਲੋ ਮੈਂ ਕਰਨ ਲੱਗਾ ਡੰਗਰਾਂ ਦਾ, ਤੁਸੀਂ ਕਰੋ ਜੋ ਕਰਨਾ।
ਬਾਪੂ ਖੰਡੇ ਵਾਲਿਆ, ਤੂੰ ਹੀ ਆ ਰਾਖਾ ਮਹਾਰਾਜ ਸੱਚੇ ਪਾਤਸ਼ਾਹ, ਜੋ ਕੁਛ ਹੈਗਾ ਤੂੰ ਹੀ ਜਾਣਦਾ।
ਲਿਆ ਪਰੇ, ਮੈਂ ਸੁੱਟਦਾ।
ਮੈਂ ਆਪੇ ਸੁੱਟ ਲੂੰ, ਕੋਈ ਗੱਲ ਨਹੀਂ। ਆ ਲੈ ਫੜ ਤੂੰ ਅੰਮ੍ਰਿਤ, ਲੈ ਕੇ ਜਾ ਅੰਦਰ ਤੇ ਕੋਈ ਨਹੀਂ, ਮੈਂ ਆਪੇ ਸੁੱਟ ਦਿੰਦੀ ਹਾਂ। ਕੋਈ ਨਹੀਂ, ਕਰਨ ਵਾਲੇ ਦਾ ਵੀ ਭਲਾ ਹੋਵੇ ਤੇ ਮਹਾਰਾਜ ਮੇਰੇ ਬੱਚਿਆਂ ਦਾ ਵੀ ਭਲਾ ਕਰੀ। ਕੋਈ ਨਹੀਂ, ਆਪੇ ਜਾਣਦਾ ਵਾਹਿਗੁਰੂ ਸੱਚੇ ਪਾਤਸ਼ਾਹ।
ਮੈਂ ਨਾ ਉੱਥੇ ਸੁੱਟ ਆਈ ਆ ਉਹ ਪਰਾਂ ਪੈਲੀ ਵੱਲ, ਤੇ ਪੁੱਤ ਰਾਤ ਜਦੋਂ ਤੈਨੂੰ ਆਵਾਜ਼ ਆਈ ਸੀ ਤੇ ਤੂੰ ਮੈਨੂੰ ਆਵਾਜ਼ ਮਾਰ ਦੋ ਹਾਂ, ਤੂੰ ਕਿਤੇ ਉੱਤੇ ਤਾਂ ਨਹੀਂ ਚੜ ਗਿਆ?
ਮੈਂ ਕਿਹੜਾ ਵੇਖਿਆ ਵੀ ਉੱਤੇ ਚੜਿਆ ਕਿ ਨਹੀਂ ਚੜਿਆ, ਮੈਂ ਬਾਹਰ ਉੱਦਾਂ ਗਿਆ ਸੀ, ਆਵਾਜ਼ ਵੀ ਆਈ ਸੀ। ਮੈਂ ਆਵਾਜ਼ ਕੀ ਮਤਲਬ ਮੈਨੂੰ ਹੀ ਵੀ ਸ਼ਾਇਦ ਕੋਈ ਜਿੱਦਾਂ ਵੀ ਚੋਰ ਚਾਰ ਹੀ ਨਾ ਹੋਵੇ ਕੋਈ, ਮੇਰੇ ਕੀ ਦਿਮਾਗ 'ਚ ਇਹੋ ਜਿਹਾ ਕੋਈ ਹੋਊਗਾ ਬੰਦਾ।
ਪਰ ਪੁੱਤ ਇਹ ਕੌਣ ਕਰਕੇ ਗਿਆ ਹੋਊਗਾ?
ਚੱਲ ਕੋਈ ਨਹੀਂ, ਜੋੜਾ ਜਿਹੜਾ ਵੀ ਕਰਕੇ ਗਿਆ ਹੋਵੇ ਕੋਈ ਨਹੀਂ।
ਚੱਲ ਜਿੰਨੇ ਵੀ ਕੀਤਾ ਛੱਡੋ ਪਰੇ ਹੁਣ, ਸੁੱਟ ਤੇ ਦਿੱਤਾ ਵਾ। ਚਲੋ ਮੈਂ ਪੱਠੇ ਵੱਢ ਆਵਾਂ ਤੇ ਤੁਸੀਂ ਬਹੁ, ਮੈਂ ਕੰਮ ਕਰਾਂ ਵਾਂ।
ਤੇ ਤੂੰ ਓਦਾਂ ਠੀਕ ਵਾ ਨਾ ਪੁੱਤ?
ਆਹੋ, ਮੈਨੂੰ ਕੀ ਹੋਣਾ ਵਾ, ਠੀਕ ਤੇ ਹੈਗਾ ਚੰਗਾ ਭਲਾ।
ਚੱਲ ਕੋਈ ਗੱਲ ਨਹੀਂ ਆ, ਮੈਨੂੰ ਪਤਾ ਵਾ ਗਾ ਬਾਪੂ ਖੰਡੇ ਵਾਲੇ ਦਾ ਹੱਥ ਆ ਆਪਣੇ ਸਿਰ ਤੇ, ਗੁਰੂ ਨਾਨਕ ਦੇਵ ਜੀ ਦਾ, ਤੇ ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ ਆ। ਆਪੇ ਮਹਾਰਾਜ ਭਲਾ ਕਰੂ ਉਹਦਾ ਵੀ, ਕਰਨ ਵਾਲੀ ਦਾ ਵੀ, ਦਾਤਾ ਤੇ ਸਰਬੱਤ ਦਾ ਭਲਾ ਕਰੇ।
ਨਹੀਂ ਫਿਕਰ ਮੈਨੂੰ ਕਾਹਦੀ ਫਿਕਰ, ਪਰ ਨਹੀਂ ਵੇ ਕਿੱਡੀ ਕਰਤੂਤ ਵਾ, ਏਦਾਂ ਕੀ ਮਿਲ ਜਾਂਦਾ।
ਹਾਂ, ਮਾੜੀ ਗੱਲ ਵਾ ਗੀ, ਬਹੁਤ ਮਾੜੀ ਗੱਲ ਵਾ।
ਲੋਕਾਂ ਦਾ ਦਿਮਾਗ ਹੀ ਖਰਾਬ ਹੋਇਆ ਵਾ।
ਕੋਈ ਗੱਲ ਨਹੀਂ ਆ ਪੁੱਤ, ਉਹਦੇ ਤੇ ਯਕੀਨ ਰੱਖੀਦਾ ਵਾ ਆਪੇ ਸਭ।
ਆਪਣੇ ਉੱਦਾਂ ਦਾ ਤਾਂ ਕੋਈ ਹੈ ਨਹੀਂ ਉਹਦਾ ਲਾਗੇ ਬੰਨੇ, ਇਹ ਕੌਣ ਹੋ ਸਕਦਾ?
ਪੁੱਤ ਕਿਸੇ ਦਾ ਕਿਹੜਾ ਦਿਲ ਪੜ੍ਹ ਕੇ ਵੇਖਿਆ ਵਾ ਵੀ ਕੌਣ ਏਦਾਂ ਦਾ ਤੇ ਕੌਣ ਨਹੀਂ। ਕੀ ਪਤਾ ਕਮਾਦਾਂ ਚੋਂ ਕਾਂ ਗਿਆਰੀਆਂ ਨਿਕਲ ਆਉਂਦੀਆਂ, ਕੀ ਪਤਾ ਇਹੋ ਭਾਵੇਂ ਗੁਆਂਢਣ ਹੀ ਹੋਵੇ।
ਨਹੀਂ ਨਹੀਂ, ਇਦਾਂ ਦੇ ਕੰਮ ਨਹੀਂ ਕਰ, ਲੜਾਈ ਭਾਵੇਂ ਝਗੜਾ ਸੌ ਸੌ ਵਾਰ ਕਰੇ, ਪਰ ਇਦਾਂ ਦਾ ਨਹੀਂ ਕਰ ਸਕਦੀ।
ਜੇ ਕੀ ਪਤਾ ਵਾ ਹੁਣ, ਜਦੋਂ ਆਪਾਂ ਕਿਸੇ ਨੂੰ ਵੇਖਿਆ ਨਹੀਂ ਤੇ ਆਪਾਂ ਕਿਉਂ ਕਿਸੇ ਦਾ ਨਾਂ ਲਈਏ, ਆਪੇ ਮਹਾਰਾਜ ਜਾਣਦਾ। ਚੱਲ ਉੱਠ, ਉਹ ਪੱਠਿਆਂ ਨੂੰ ਚੱਲਿਆ ਵਾ ਤੇ ਤੂੰ ਵੀ ਨਾਲ ਉਹਦੇ ਕਰਾ ਲਾ ਤੇ ਮੈਂ ਕਰ ਲਾਂ ਚੌਂਕਾ ਭਾਂਡਾ।
ਹੂੰ।
ਜਾ ਮੇਰਾ ਪੁੱਤ ਉੱਠ।
ਛੇਤੀ ਕੰਮ ਨਿਬੇੜਾਂ, ਮੁੰਡਾ ਤੇ ਚਲ ਗਿਆ ਕਾਲਜ, ਤੇ ਉਹਨਾਂ ਵੱਲ ਵੇਖਾਂ ਜਾ ਕੇ ਕੀ ਗੱਲ ਬਣੀ ਆ, ਕੋਈ ਅਸਰ ਉਸਰ ਹੋਇਆ ਕਿ ਨਹੀਂ ਹੋਇਆ। ਛੇਤੀ ਛੇਤੀ ਕੰਮ।
ਕੋਈ ਦੀਦਾ ਨਹੀਂ ਆ, ਕਿੱਥੇ ਚਲ ਗਏ ਆ ਸਾਰੇ?
ਤੂੰ ਕੀ ਝਾਤੀਆਂ ਮਾਰਦੀ ਆ?
ਮੈਂ ਕਿ ਝਾਤੀਆਂ ਮਾਰਨੀਆਂ ਵਾ?
ਤੇਰਾ ਧਿਆਨ ਹੀ ਇੱਧਰ ਨੂੰ ਰਹਿੰਦਾ ਵਾਗਾ।
ਮੇਰਾ ਘਰ ਵਾ, ਮੈਂ ਆਪਣੇ ਘਰ ਖਲੋਤੀ ਆ, ਤੁਹਾਨੂੰ ਕੀ ਪ੍ਰੋਬਲਮ ਆ?
ਤੇਰਾ ਘਰ ਇੱਧਰਲੇ ਪਾਸੇ ਹੀ ਆ, ਆਪਣੇ ਘਰ ਵੱਲ ਉਧਰ ਰਿਹਾ ਕਰ। ਤੂੰ ਜਦੋਂ ਕਦੋਂ ਇੱਧਰੋਂ ਹੀ ਆਣ ਕੇ ਇੱਧਰ ਸਾਡੇ ਘਰ ਵੱਲ ਹੀ ਵੇਂਦੀ ਰਹਿੰਦੀ ਆ। ਤੈਨੂੰ ਮਤਲਬ ਕੰਮ ਹੀ ਇਹੋ ਵਾਗਾ, ਆਪਣੇ ਕੰਮ ਨਾਲ ਕੰਮ ਰੱਖਿਆ ਕਰ।
ਮੈਨੂੰ ਕੰਮ, ਮੈਂ ਆਪਣੇ ਕੰਮ ਨਾਲ ਕੰਮ ਹੀ ਰੱਖਦੀ ਆ। ਮੇਰੀਆਂ ਅੱਖਾਂ, ਮੈਂ ਜਿੱਧਰ ਮਰਜ਼ੀ ਵੇਖਾਂ, ਤੇ ਮੇਰਾ ਘਰ, ਮੈਂ ਜੋ ਮਰਜ਼ੀ ਕਰਾਂ।
ਅੱਖਾਂ ਤੇ ਤੇਰੀਆਂ ਵਾ, ਪਰ ਰਹਿੰਦੀਆਂ ਸਾਰੀ ਦਿਹਾੜੀ ਇੱਧਰ ਵਾਗੀਆਂ। ਕੀ ਚੋਰੀ ਚੋਰੀ ਤੂੰ ਵੇਖਣ ਡਈ, ਨਾਲੇ ਕਹਿਣ ਡਈ ਪਤਾ ਨਹੀਂ ਕਿੱਥੇ ਚਲ ਗਏ ਸਾਰੇ ਜਾਣੇ, ਕਿੱਥੇ ਚਲ ਗਏ। ਤੇਰੇ ਲਈ ਜਿੱਥੇ ਮਰਜ਼ੀ ਜਾਈਏ, ਤੈਨੂੰ ਕੀ ਮਤਲਬ ਆ?
ਮੈਂ ਤਾਂ ਤੁਹਾਡਾ ਤੇ ਨੀ ਧਿਆਨ ਰੱਖਣ ਦੇ, ਮੈਂ ਆਪਣਾ ਕੋਈ ਗੱਲ ਕਰਦੀ ਹੋਊਂਗੀ, ਮੈਂ ਤੁਹਾਨੂੰ ਕਾਹਤੋਂ ਕਹਿਣਾ ਵਾ?
ਇੱਧਰ ਆਣ ਕੇ ਤੂੰ ਕਿਹਦੇ ਨਾਲ ਗੱਲਾਂ ਕਰਨ ਡਈ ਆਗੀ?
ਇੱਧਰ ਆ ਕੇ ਮੈਂ ਕਾਹਦੀਆਂ ਕਰਨੀਆਂ? ਓਦਾਂ ਮਨ 'ਚ ਕਈ ਗੱਲਾਂ ਹੁੰਦੀਆਂ, ਕੋਈ ਮੈਂ ਗੱਲ ਕਰਦੀ ਹੋਊਂਗੀ।
ਏਦਾਂ ਏਦਾਂ ਚੋਰੀ ਚੋਰੀ ਤੇਰੀਆਂ ਗੱਲਾਂ ਹੋਣ ਡਈਆਂ ਵਾ।
ਮੈਂ ਆਪਣਾ ਕੰਮ ਕਰਨ ਡਈ ਆ, ਮਨ 'ਚ ਸੌ ਖਿਆਲ ਆਉਂਦੇ, ਮੈਂ ਕਿਤੇ ਕੋਈ ਬੋਲ ਪਈ ਹੋਊਂਗੀ, ਆਪਣੇ ਆਪ ਨਾਲ ਗੱਲਾਂ ਕਰਨ ਡਈ ਹੋਊਂਗੀ। ਮੈਂ ਤੁਹਾਡੇ ਵੱਲ ਕੀ ਵੇਖਣਾ ਵਾ?
ਤੇਰੇ ਦਿਮਾਗ 'ਚ ਨੁਕਸ ਪਿਆ ਵਾ, ਤੂੰ ਆਪਣੇ ਆਪ ਨਾਲ ਗੱਲਾਂ ਕਰੀ ਜਾਨੀ ਆ। ਨਾਲੇ ਇੱਧਰ ਆਣ ਕੇ ਤੈਨੂੰ ਗੱਲਾਂ ਆਉਂਦੀਆਂ, ਆਪਣੇ ਘਰ ਤੇ ਤੈਨੂੰ ਗੱਲਾਂ ਨਹੀਂ ਆਉਂਦੀਆਂ। ਕੀ
ਕਿਉਂ ਨਹੀਂ ਆਉਂਦੀਆਂ? ਮੈਂ ਆਪਣੇ ਘਰ ਹੀ ਕਰਦੀ ਆ ਵੀ ਮੇਰਾ ਘਰ ਹੀ ਆ।
ਇੱਧਰ ਨੂੰ ਆਣ ਕੇ ਕੋਈ ਮਤਲਬ ਨਹੀਂ ਤੇਰਾ, ਆਪਣੇ ਘਰ ਵੱਲ ਕੰਮ ਰੱਖਿਆ ਕਰ ਉਧਰ ਹੀ।
ਮੈਂ ਆਪਣੇ ਘਰ ਹੀ ਰੱਖਦੀ ਆ ਵੀ ਮੇਰਾ ਘਰ ਹੀ ਆ।
ਜਿਹੜੀਆਂ ਤੂੰ ਚੋਰੀ ਚੋਰੀ ਡਈ ਆ ਨਾ ਮਾਰਨ ਝਾਤੀਆਂ, ਮੈਨੂੰ ਪਤਾ ਉਹ ਜਿਹੜਾ ਜੋ ਕਾਰਾ ਕੀਤਾ ਉਹ ਤੇਰੀ ਸਾਰੀ ਮਿਹਰਬਾਨੀ ਆ।
ਕਿਹੜਾ ਕਾਰਾ ਕੀਤਾ ਮੈਂ?
ਉਹ ਸਾਡੇ ਬੂਹੇ ਗਾੜੀ ਰਾਤ ਟੂਣਾ ਕਰਕੇ ਗਈ ਆ ਤੂੰ।
ਮੈਂ ਨਹੀਂ ਇਹੋ ਜਿਹੇ ਕੰਮ ਕਰਦੀ, ਮੈਨੂੰ ਨਹੀਂ ਏਦਾਂ ਦੇ ਕੰਮ ਆਉਂਦੇ।
ਤੂੰ ਕਰਦੀ ਨੀ, ਤੂੰ ਤਦੇ ਚੋਰੀ ਵੇਖਣ।
ਕਿਹੜਾ ਟੂਣੇ ਕਰਦੀ ਆ?
ਹੁਣ ਅੱਗੇ ਨਹੀਂ ਸਾਨੂੰ ਤੇਰੇ ਤੇ ਸ਼ੱਕ, ਹੁਣ ਮੈਨੂੰ ਤੇਰੇ ਤੇ ਸ਼ੱਕ ਹੋ ਗਿਆ, ਉਹ ਸਾਰਾ ਕੰਮ ਤੂੰ ਹੀ ਕੀਤਾ ਵਾ।
ਉਹ ਮੈਂ ਨਹੀਂ ਇਹੋ ਜਿਹੇ ਕੰਮਾਂ 'ਚ ਹੈਗੀ, ਨਾ ਮੈਨੂੰ ਇਹੋ ਜਿਹੇ ਕੰਮ ਆਉਂਦੇ ਹੀ ਆ। ਇਹ ਟੂਣੇ ਟਾਣਿਆਂ ਦਾ ਤਾਂ ਮੈਨੂੰ ਪਤਾ ਵੀ ਨਹੀਂ ਕੁੱਖ।
ਆਪ ਖਸਮ ਘਰ ਨਹੀਂ ਆ ਤੇ ਤੈਨੂੰ ਵਿਹਲੀ ਛੱਡਿਆ ਪੁੱਠੇ ਸਿੱਧੇ ਕੰਮਾਂ ਨੂੰ।
ਪੁੱਠੇ ਸਿੱਧੇ ਕਿਹੜਾ ਪੁੱਠੇ ਸਿੱਧੇ ਕੰਮ ਕਰਦੀ ਮੈਂ?
ਇਹ ਤੇ ਮੈਨੂੰ ਹੁਣ ਪੱਕਾ ਯਕੀਨ ਹੋ ਗਿਆ ਤੂੰ ਹੀ ਕੀਤਾ ਵਾ ਇਹ ਸਭ ਕੁਝ।
ਮੈਂ ਨਹੀਂ ਕੁਛ ਵੀ ਕੀਤਾ ਕੁੱਤਾ।
ਕੀਤਾ ਕੀਤਾ ਨਹੀਂ ਆ ਤੂੰ।
ਜਾ ਕੇ ਤਾਂ ਪਤਾ ਕਰੋ ਆਪਣਾ ਕਿੰਨੇ ਕੀਤਾ ਵਾ।
ਕੋਈ ਗੱਲ ਨਹੀਂ, ਸਾਡਾ ਪਤਾ ਕਰਨ ਵਾਲਾ ਬਾਪੂ ਖੰਡੇ ਵਾਲਾ ਹੀ ਆ, ਉਹ ਤੈਨੂੰ ਹੀ ਪਤਾ ਵਾ ਜਿੰਨੇ ਕੀਤਾ ਵਾਗਾ।
ਜਿਹਨੂੰ ਚਲੋ ਜਿਹਨੇ ਕੀਤਾ ਉਹਨੂੰ ਪਤਾ ਹੋਊ।
ਮੈਨੂੰ ਪੱਕਾ ਯਕੀਨ ਹੋ ਗਿਆ ਜਿਹੜਾ ਤੂੰ ਚੋਰੀ ਚੋਰੀ ਵੇਖਣ ਡਈ ਨਾ, ਤੂੰ ਹੀ ਕੀਤਾ ਵਾਗਾ।
ਚੱਲ ਫਿਰ ਜੇ ਤੈਨੂੰ ਜ਼ਿਆਦਾ ਹੀ ਹੈ ਨਾ, ਹਾਂ ਕੀਤਾ ਹੀ ਉਹ, ਕਰ ਲਾ ਜੋ ਕਰਨਾ ਹੀ ਉਹ, ਕੀਤਾ ਹੀ ਉਹ।
ਕਰਨਾ ਮੈਂ ਨਹੀਂ ਕੋਈ ਵੀ ਕਰਨਾ, ਕੀਤਾ ਹੀ ਤੂੰ ਆ, ਮੈਨੂੰ ਹੁਣ ਯਕੀਨ ਹੋ ਗਿਆ।
ਹਾਂ ਕੀਤਾ ਵਾ, ਕੀਤਾ ਵਾ,
ਤੂੰ ਤਦੇ ਤੂੰ ਵੇਖਣ ਆਈ ਵੀ ਕੀ ਮਤਲਬ ਕਿ ਇਹਨਾਂ ਦੇ ਉੱਤੇ ਉਹਦਾ ਅਸਰ ਹੋਇਆ ਵਾਗਾ।
ਮੈਂ ਕੀਤਾ ਵਾ। ਤੂੰ ਕਰ ਲਾ ਜੋ ਕਰਨਾ ਵਾ, ਲਾ ਲਾ ਜ਼ੋਰ ਜਿੱਥੇ ਲਾਉਣਾ, ਲਾ ਲਾ ਜ਼ੋਰ ਜਿੱਥੇ ਲਾਉਣਾ, ਚੱਲ ਵੇਖੀ ਜਾਊਗੀ ਜੋ ਹੋਊਗਾ।
ਆਹੋ ਕੀਤਾ ਵਾ ਕਿ ਮੈਂ ਨਹੀਂ ਕੋਈ ਵੀ ਕਰਨਾ, ਬਾਪੂ ਨੇ ਕਰਨਾ ਜੋ ਕਰਨਾ ਵਾ। ਮੈਂ ਅਸੀਂ ਜ਼ੋਰ ਲਾਉਣ ਜੋਗੇ ਹੈ ਨਹੀਂ। ਜਾ ਭੈਣੇ ਆਪਣੇ ਘਰ ਬਹੋ, ਤੇਰਾ ਤਾਂ ਕੰਮ ਹੀ ਇਹੋ ਵਾਗਾ।
ਮੈਂ ਆਪਣੇ ਘਰ ਹੀ ਬੈਠੀ ਆ,
ਆਪਣੇ ਘਰ ਬੈਠੀ ਐ, ਐਨੂੰ ਹੀ ਬਸ ਧਿਆਨ ਤੇਰਾ, ਐਨੂੰ ਹੀ ਬਸ ਧਿਆਨ।
ਇਹ ਮੇਰਾ ਘਰ ਆ, ਮੈਂ ਜਿੱਧਰ ਮਰਜ਼ੀ ਧਿਆਨ ਕਰਾਂ, ਮੈਂ ਉੱਧਰ ਕਰਾਂ, ਮੈਂ ਉੱਧਰ ਕਰਾਂ, ਮੈਂ ਜਿੱਧਰ ਮਰਜ਼ੀ ਧਿਆਨ ਕਰਾਂ, ਮੇਰੀ ਮਰਜ਼ੀ।
ਤੇਰੇ ਕੋ ਜਰੇ ਨਹੀਂ ਜਾਂਦੇ ਮੇਰੇ ਪੁੱਤ ਕੰਮ ਕਰਦੇ। ਕਦੀ ਐ ਦੀ ਵੇਹਨੀ, ਕਦੀ ਤੂੰ ਐ ਦੀ ਵੇਹਨੀ ਆ। ਤੇਰਾ ਕੀ ਮਤਲਬ ਇੱਥੇ ਆਣ ਕੇ ਪੁੱਛ ਵੇਖਣ ਦਾ ਵੀ ਕਿੱਥੇ ਗਏ ਸਾਰੇ ਜਣ? ਜਿੱਥੇ ਮਰਜ਼ੀ ਜਾਈਏ। ਹਾਂ,
ਤੈਨੂੰ ਕੀ ਮਤਲਬ ਇਸ ਗੱਲ ਨਾਲ? ਜਾ ਨੀ ਭੈਣਾ, ਜਾ, ਜਾ ਕੇ ਤੇ ਆਪਣਾ ਕੰਮ ਕਰ। ਤੂੰ ਕੀ ਸਾਡਾ ਦਿਮਾਗ ਖਰਾਬ ਕੀਤਾ ਵਾਗਾ? ਅੱਗੇ ਸਵੇਰ ਦਾ ਹੀ ਉਹ ਵੇਖ ਕੇ ਤਪੇ ਪਏ ਆ ਤੇ ਹੁਣ ਤੂੰ ਆ ਗਈ ਉੱਤੋਂ ਦੀ।
ਹਾਂ, ਕਹਿੰਨੀ ਆ ਨਾ ਕਿ ਤੂੰ ਕੀਤਾ ਵਾ, ਮੈਂ ਕੀਤਾ ਈ ਓ।
ਤੂੰ ਹੀ ਕੀਤਾ ਵਾ।
ਤੇ ਪਹਿਲਾਂ ਤੂੰ ਮੇਰੇ ਪੁੱਤ ਨੂੰ ਕੀਤਾ ਸੀ, ਆਪਣੇ ਵੱਸ 'ਚ ਕੀਤਾ ਸੀ, ਕੀ ਪਤਾ ਕੀ ਕਾਰੇ ਕੀਤੇ ਸੀ।
ਅਸੀਂ ਨੀ ਇਹੋ ਜਿਹੇ ਕੰਮ ਕਰਦੇ ਪੁੱਠੇ ਸਿੱਧੇ, ਤੈਨੂੰ ਹੀ ਆਉਂਦੇ ਆ।
ਤੇਰੇ ਮੁੰਡੇ ਕਿੱਦਾਂ ਹਰਲ ਹਰਲ ਤੁਰੇ ਫਿਰਦੇ, ਕਿੱਦਾਂ ਕੰਮ ਕਰਨ ਡਏ ਸਵੇਰ ਤੋਂ, ਤੇ ਮੇਰਾ ਪੁੱਤ ਕਿਤੇ ਮਾਸਾ ਕੰਮ ਨਹੀਂ ਕਰਦਾ।
ਤੇਰੀਆਂ ਆਦਤਾਂ ਦਾ ਕਰਕੇ ਹੀ ਨਹੀਂ ਕਰਦਾ।
ਮੇਰੇ ਕੋ ਨਹੀਂ ਬਾਬਾ ਜਰੇ ਜਾਂਦੇ ਆ, ਤੁਰੇ ਫਿਰਦੇ ਇੰਨਾ ਇੰਨਾ ਕੰਮ ਕਰਦੇ।
ਤੇਰੀਆਂ ਆਦਤਾਂ ਦਾ ਕਰਕੇ ਤੂੰ ਆਪ ਹੀ ਸਭ ਕੁਝ ਆਪਣਾ ਖਰਾਬ ਕੀਤਾ। ਜਾ ਕੇ ਗੁਰੂ ਘਰ ਮੱਥਾ ਟੇਕਿਆ ਕਰ ਤੇ ਮਾਲਕ ਕੋ ਮੰਗੀਦਾ ਹੁੰਦਾ।
ਮੈਂ ਟੇਕਦੀ ਆ ਮਤਾ ਬਾਰਾ, ਮੇਰੇ ਕੋ ਤੇਰੇ ਮੁੰਡੇ ਨਹੀਂ ਜਰੇ ਜਾਂਦੇ।
ਪੁੱਠਿਆਂ ਕੰਮਾਂ ਵੱਲ ਨਹੀਂ ਜਾਈਦਾ।
ਮੈਂ ਕੀਤਾ ਹੀ, ਕਰ ਲਾ ਜੋ ਕਰਨਾ ਹੀ ਓ।
ਅਸੀਂ ਨਹੀਂ ਕੁਛ ਵੀ ਕਰਨਾ, ਮਾਲਕ ਜਾਣਦਾ ਸਭ ਕੁਝ।
ਅੱਗੇ ਤੇ ਮੈਂ ਕੁਝ ਕੀਤਾ ਹੀ ਨਹੀਂ ਹਲੇ, ਹੁਣ ਦੱਸੂ ਤੈਨੂੰ ਮੈਂ ਕੀ ਕੀ ਕਰ ਸਕਦੀ ਆ। ਹੁਣ ਵੇਖੀ ਤੇਰਾ ਕੀ ਬਣਦਾ।